ਨੇ ਪਏ ਹੋ ਅੱਜ?
ਅੱਜ ਬਣੂਗੀ ਮੈਗੀ।
ਹੂੰ, ਤੇ ਹੁਣ ਕੀ ਕੀ ਸਮਾਨ ਪਾਉਂਗੇ ਵਿੱਚ?
ਮੈਗੀ ਮੈਗੀ ਪਹਿਲਾਂ ਆਪਾਂ ਪਾਵਾਂਗੇ ਤਿੰਨ ਪਿਆਜ਼ ਵੱਡੇ ਵੱਡੇ।
ਹੂੰ। ਅੱਛਾ।
ਹੂੰ।
ਹੂੰ।
ਨਾਲ ਸ਼ਿਮਲਾ, ਸ਼ਿਮਲਾ ਸ਼ਿਮਲਾ ਵੀ ਇੰਨੀ ਨੇ, ਤਿੰਨ ਹੀ,
ਹਾਂ, ਸ਼ਿਮਲਾ ਮਿਰਚ ਕਿੰਨੇ? ਅੱਛਾ, ਤਿੰਨ, ਹਾਂ ਠੀਕ ਆ।
ਤਿੰਨ ਸ਼ਿਮਲਾ।
ਹਾਂ।
ਤੇ ਚਾਹੀਦੀ ਆਪਾਂ ਨੂੰ ਹੋਰ ਕੀ ਆ, ਸ਼ੇਜ਼ਵਾਨ ਚਟਣੀ, ਸੋਇਆ ਸੌਸ,
ਅੱਛਾ। ਹਾਂ।
ਤੇ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਆ ਉਹ ਹੈ ਬਟਰ।
ਅੱਛਾ, ਬਟਰ ਚਾਹੀਦਾ, ਠੀਕ ਆ।
ਜੇ ਤਾਂ ਬਟਰ ਨਹੀਂ ਹੈ ਫਿਰ ਮੈਗੀ ਮਤ ਖਾਓ, ਫਿਰ ਤੋਂ
ਕੋਈ ਫਾਇਦਾ ਨਹੀਂ ਹੈ।
ਫਿਰ
ਠੀਕ ਆ।
ਬਟਰ। ਪਹਿਲਾਂ ਮੈਗੀ ਦੇਖਦੇ ਹਾਂ ਮੈਗੀ ਕਿੰਨੀ ਕੁ ਹੁੰਦੀ ਹੈ।
ਹੂੰ।
ਬਟਰ ਤਾਂ
ਮੈਗੀ ਆਪਣੇ ਕੋਲ ਹੈਗੀ ਆ ਚਾਰ ਪੈਕਟ।
ਬਟਰ ਤਾਂ ਸਾਰੇ।
ਅਸੀਂ ਸਭ ਕੁਝ ਚਾਰ ਪੈਕਟ ਦੇ ਹਿਸਾਬ ਨਾਲ ਪਾ ਰਹੇ ਹਾਂ।
ਅੱਛਾ, ਇਹ ਜੋ ਆਪਾਂ ਮੈਗੀ ਬਣਾ ਰਹੇ ਆ ਇਹ ਹੈ ਜੋ ਛੋਟੇ ਵਾਲੀ ਇਹ ਪੈਕਿੰਗ ਹੁੰਦੀ ਹੈ, ਆਹ ਪੈਕਿੰਗ ਐਦਾਂ ਦੀਆਂ।
ਹਾਂ, ਇਹ ਆਂਦੀ ਚਾਰ।
ਇਹ ਤੁਸੀਂ ਚਾਰ ਪਾ ਲਓ ਇਹਦੇ ਵਿੱਚ। ਚਾਰ ਪਾਉਣ ਨਾਲ ਫਿਰ ਪੂਰਾ ਮਟੀਰੀਅਲ ਵਧੀਆ ਬਣ ਜਾਊਗਾ।
ਹਾਂ, ਮਤਲਬ ਜਿੰਨੀ ਜ਼ਰੂਰਤ ਆ ਉਨਾ ਹੀ ਪਊਗਾ।
ਹਾਂ,
ਫਿਰ
ਤੇ ਹਜੇ ਤਾਂ ਪਿਆਜ਼ ਪਾਏ ਆਪਾਂ, ਪਿਆਜ਼ ਪਾ ਕੇ ਹੁਣ ਇਹਦੇ ਵਿੱਚ ਚਟਨੀ ਪਾਵਾਂਗੇ ਮਾੜੀ ਜਿਹੀ, ਮਾੜਾ ਸੇਕ ਲਵਾ ਲਈ।
ਕੈਪਸੀਕਮ ਕਦ ਪਾਉਂਗੇ?
ਕੈਪਸੀਕਮ, ਸ਼ੇਜ਼ਵਾਨ ਚਟਨੀ ਪਾ ਕੇ ਤੇ ਉਹ ਪਾ ਕੇ ਕੀ ਕਹਿੰਦੇ ਹੁੰਦੇ ਆ, ਇਹ ਪਾਉਣੀ ਹੈ ਸੋਇਆ ਸੌਸ,
ਅੱਛਾ, ਦੇਖ ਲਓ ਜੇ ਜੇ ਵਧੀਆ ਹੈਗੀ ਤਾਂ।
ਮਾੜੀ ਜਿਹੀ ਪਾ ਲੈਂਦੇ ਆ।
ਹਾਂ, ਮਾੜੀ ਨਾ ਕਰੇ, ਟੇਸਟ ਆਊਗਾ ਜ਼ਿਆਦਾ।
ਇਹ ਹੈ ਆਪਣੇ ਡਾਰਕ ਸੋਇਆ ਸੌਸ, ਇਹ ਹੈ ਸ਼ੇਜ਼ਵਾਨ ਚਟਨੀ,
ਡਾਰਕ ਸੋਸ ਇਹ ਹੈਗੀ ਸ਼ੇਜ਼ਵਾਨ ਚਟਨੀ, ਮੇਨ ਇੰਗਰੀਡੀਐਂਟ।
ਇਹ ਸੋਇਆ ਸੌਸ,
ਮਤਲਬ ਸਵਾਦ ਅਨੁਸਾਰ।
ਬਸ ਥੋੜੀ ਜਿਹੀ ਪਾ ਦੇਣੀ ਬਸ, ਇੰਨੀ ਵਾਧੂ ਆ, ਜ਼ਿਆਦਾ ਨਹੀਂ ਪਾਉਣੀ, ਬਸ ਥੋੜੀ ਜਿਹੀ ਸਵਾਦ ਜਿਹੇ ਨੂੰ ਪਾ ਲਓ, ਜ਼ਿਆਦਾ ਲੋੜ ਨਹੀਂ ਇਹਨੂੰ ਪਾਉਣ ਦੇ।
ਹਾਂ, ਮਤਲਬ
ਉਸ ਤੋਂ ਬਾਅਦ ਮੇਨ ਚੀਜ਼ ਆਹਾ, ਇਹ ਪਾਉਣੀ ਹੈ ਦਿਲ ਖੋਲ ਕੇ।
ਸ਼ੇਜ਼ਵਾਨ ਚਟਨੀ
ਕਿਵੇਂ
ਜ਼ਿਆਦਾ ਦਿਲ ਖੋਲ ਕੇ ਵੀ ਨਹੀਂ ਪਾਣੀ।
ਦਿਲ ਖੋਲ ਕੇ ਮਤਲਬ ਹੈ ਇੱਕ ਡੇਢ ਚਮਚਾ ਪਾ ਲਓ, ਦੋ ਚਮਚੇ ਪਾ ਲਾ ਜੇ ਵਾਧੂ ਆ।
ਇੱਕ ਚਮਚ, ਦੋ ਚਮਚੇ ਪਾਣੇ ਆ। ਹੁਣ ਕੀ ਪਾਣੇ ਪਏ ਆ?
ਹੁਣ ਆਪਾਂ ਪਾ ਦਿੰਦੇ ਹਾਂ ਕੈਪਸੀਕਮ।
ਅੱਛਾ, ਠੀਕ ਆ।
कैप्सिकम को हल्का सा सेक लगाएंगे, फिर इसमें थोड़ा पानी डालेंगे, फिर मैगी बनाएंगे।
ਆਹਾ,
सोया सॉस, शेजवान चटनी,
ਤੇ ਹੁਣ ਪਾਣੀ ਕਿੰਨਾ ਪਾਉਂਗੇ?
ਹੁਣ ਜਿਵੇਂ ਚਾਰ ਪੈਕਟ ਹੈ ਨਾ, ਦੋ ਚਮਚੇ ਵਾਲਾ ਸ਼ੇਜ਼ਵਾਨ ਚਟਨੀ ਦੇ, ਮਾੜੀ ਜਿਹੀ ਸੋਇਆ ਸੌਸ ਆਏ ਘੁਮਾ ਦੇ।
ਹਾਂ।
ਹੁਣ ਇਹਨੂੰ ਪਿਆਜ਼ ਪਾ ਕੇ ਪਹਿਲਾਂ ਮੈਂ, ਹੈ ਨਾ, ਉਹ ਤੋਂ ਬਾਅਦ ਮੈਂ ਪਾਤੀ ਸ਼ਿਮਲਾ ਮਿਰਚ ਮਾੜੀ ਜੀ, ਮਤਲਬ ਨਰਮ ਜੀ ਹੋ ਜਾਏ ਬਸ, ਇਹ ਪਕਾਉਣੀ ਨਹੀਂ ਗੀ, ਨਰਮ ਜੀ ਹੋ ਗਈ ਇਹ ਬਸ। ਹੁਣ ਹੁਣ ਪਾ ਦਾਂਗੇ ਜੀ ਪਾਣੀ।
ਪਾਣੀ ਕਿੰਨਾ ਪਾਇਆ?
ਪਾਣੀ ਆਪਣੇ ਹਿਸਾਬ ਨਾਲ ਪਾ ਲੈਣਾ ਤਾਂ, ਪਾਣੀ ਤਾਂ ਪੂਰਾ ਇਹ ਸੇਕ ਸੇਕ ਲੱਗੂਗਾ ਨਾ। ਲੈ ਇੰਨਾ ਕੁ ਪਾ ਲਾ। ਇਹ ਚਾਰ ਨੇ ਨਾ ਪੁੱਤ, ਇਹ ਬਸ ਇਹ ਚਾਰੇ ਦੇ ਵਿੱਚ ਬਾਅਦ ਬਸ ਸੇਕ ਲਗਾ ਕੇ ਬਣ ਗਏ। ਸ਼ੁਰੂ ਤੋਂ ਦੇਖਣੇ ਸੀਗੇ। ਜਾ ਬਹਿ ਜਾ, ਜਾ ਜਾ, ਲੈ ਵੀ ਹੋ ਗਿਆ ਕੰਮ।
ਵੀਡ ਉਹ ਚ ਮਸ- ਉਹ ਹੋਗਾ ਮਸਾਲਾ।
ਪਤਾ ਮੈਨੂੰ ਮਸਾਲੇ ਜਿਹੇ ਲੱਗਦੇ ਆ,
ਮੈਂ ਇੱਕ ਤਾਂ ਮੈਂ ਤਾਂ ਗੱਲਾਂ ਊਂ ਗਿਆ ਸੀ ਗਿਆ ਮਤਲਬ ਵਿੱਚ ਨਾ।
ਮੈਂ ਪਹਿਲੇ ਦਿਨ ਬਣਾ ਰਿਹਾ, ਪਤਾ ਨਾ ਮੈਨੂੰ।
ਮੈਂ ਤਾਂ ਯਿੱਪੀ ਚ ਮੈਗੀ ਤੋਂ ਘੱਟ ਹੁੰਦਾ। ਜ਼ਿੱਪੀ ਚ ਮੈਗੀ ਤੋਂ ਘੱਟ ਹੁੰਦੀ ਹੈ ਮੈਗੀ।
ਠੀਕ
ਜਿਹੜੀ ਮੈਗੀ ਹੈ ਨਾ, ਉਹ ਤੋਂ ਘੱਟ ਹੁੰਦੀ ਹੈ ਯਿੱਪੀ ਚ।
ਬਸ ਹੁਣ ਵੀਡੀਓ ਵੂਡੀਓ ਨਾ ਬਣਾ ਮੁੰਡਿਆ, ਕਰਦੇ ਬੰਦ, ਪਿੱਛੇ ਨੂੰ ਕਰ ਮਾੜੀ ਜੀ। ਹੁਣ ਲਈ ਆਪਾਂ ਖਾ ਇਹਨੂੰ। ਹੋ ਹੋ ਹੋ, ਕਾਹ ਨੂੰ ਕਹਿਣਾ ਓਏ ਬੰਦਿਆ। ਹਾਏ ਹਾਏ ਹਾਏ, ਬੰਦ ਕਰ ਦਿਓ।
ਗਈ ਬਣ ਗਈ ਮੈਗੀ?
ਓਕੇ
ਦਿਖਾਓ ਤਾਂ ਸਹੀ।
ਰੈਡੀ।
ਮਾੜੀ ਠੰਡੀ ਕਰ ਲਓ।
ਮਾੜੀ ਜੀ ਨਹੀਂ, ਪੂਰੀ ਠੰਡੀ ਹੋ ਗਈ ਤਾਂ।
ਪੂਰੀ ਠੰਡੀ ਹੋ ਗਈ। ਵਾਓ ਭਾਈ ਵਾਓ, ਕੀ ਬਾਤ ਹੈ।
ਲੈ।
ਲੈ ਪਰੇ ਨੂੰ ਹਟ ਨਿਮਰਤ,
ਚਮਚੇ ਫੜੋ ਕਿਹੜਾ ਛੇਤੀ ਦੇਣੇ।
ਪਲੇਟਾਂ ਜੀ,
ਨਿਮਰਤ, ਬਾਅਦ ਚ ਕਰੀ, ਪਹਿਲਾਂ ਖਾ ਲਓ।
ਪਲੇਟਾਂ ਜੀ।
ਹੋਰ
ਹੁਣ ਤੁਸੀਂ ਦੋਨੇ ਵਿੱਚੇ ਖਾ ਲਿਓ ਨਾ।
ਤਾਂ ਵੱਜੀ ਨਹੀਂ ਚਾਹੀਦੀ।
ਉਹ ਤਾਂ ਤੌਲੀਏ ਚੱਕ ਲਿਆ।
ਸਾਰੇ ਜਾਣਿਆਂ ਲਈ ਬਣ ਕੇ ਰੈਡੀ ਹੋ ਗਈ ਮੈਗੀ। ਇੱਧਰ ਹੋ ਜਾ ਨਿਮਰਤ, ਉੱਥੇ ਬਹਿ ਜਾ ਦੀਦੀ ਕੋਲੇ, ਉੱਥੇ ਬਿਠਾ ਲਾ ਗੁਰਜੀਤ ਇਹਨੂੰ।
ਨਿਮਰਤ, ਤੂੰ ਵੀਰੇ ਨਾਲ ਖਾ ਲੈ।
ਸਾਰੇ ਨਹੀਂ, ਮੈਨੂੰ ਤਾਂ ਲੱਗਦਾ ਮੈਂ ਕੱਲਾ ਖਾ ਜਾਣੀ।
ਗੁਰਜੀਤ ਇਹਨੂੰ ਉੱਧਰ
ਠੀਕ ਹੈ,
ਉੱਧਰ ਬਿਠਾ ਲੈ ਇਹਨੂੰ। ਚਲੋ ਬਾਈ, ਐਂ ਬਹਿ ਗਏ ਜਿਵੇਂ ਲੰਗਰ 'ਚ ਬੈਠੇ ਹੁੰਦੇ ਆ।
ਲੈ ਫੜਾ। ਉਹ ਫੜਾ ਮੇਰੇ ਕੋਲ ਪਲੇਟ, ਮੈਂ ਖਾ ਲਾਂ।
ਵਾਓ,
ਇਹ ਲੰਗਰ ਆ ਵਾਹਿਗੁਰੂ ਜੀ ਦਾ।
ਵਾਹਿਗੁਰੂ ਜੀ ਦਾ ਲੰਗਰ ਹੈ।
ਇਧਰ ਮੋੜ ਦੇ ਮਾੜੇ
ਸਭ ਕੁਝ ਵਾਹਿਗੁਰੂ ਜੀ ਦੇ।
ਪਲੇਟ ਹੀ ਲਾ ਦੀ।
ਹਾਂ, ਵਾਹਿਗੁਰੂ ਦਿੰਦਾ ਸਭ ਕੁਝ, ਸਹੀ ਗੱਲ ਆ ਨਿਮਰਤ ਦੀ।
ਐਂ ਕਰ
ਇਹ ਤਾਂ ਵਾਲੀ ਸਿਆਣੀ ਹੈ ਮੇਰੀ ਧੀ।
ਲੈ
ਪਲੇਟਾਂ ਵੱਡੀਆਂ।
ਆਹਾ।
ਇੰਨੀ ਖਾਣੀ ਨਹੀਂ ਮੈਨੂੰ ਤਾਂ।
ਹੋਰ ਆ ਕੇ ਕਿੱਥੇ ਤੂੰ ਖਾ ਤਾਂ ਸਹੀ ਤੂੰ ਕਹਿ।
ਉਪਿੰਦਰ
ਹੋਰ ਲਿਆ, ਆ ਜਾ ਆ ਜਾ, ਵਾਧੂ ਆ ਜਾ।
ਖਾ ਲਓ, ਇਹ ਚ ਪਾ ਦੋ, ਇਹ ਚ ਹੀ ਖਾ ਲੈਨੇ ਆਪਾਂ ਤਾਂ,
ਆ ਜਾ ਉਰੇ ਆ ਜਾ।
ਇਹ ਚ ਹੀ ਪਾ ਲਾਂਗੇ ਆਪਾਂ ਤਾਂ, ਦੋਨੇ ਖਾ ਲਾਂਗੇ। ਥੋੜੀ ਜਿਹੜੀ ਖਾਣੀ ਹੈ ਇਹ ਚ ਹੀ ਖਾ ਲੂ।
ਲੈ ਫੜ।
ਕਿਹੋ ਜਿਹੀ ਬਣੀ ਹੈ ਪਹਿਲਾਂ ਮੈਂ ਸਾਰੇ ਜਣੇ ਟੇਸਟ ਕਰਕੇ ਦੱਸੋ। ਗੁਰਜੀਤ, ਜਿਹਨੇ ਬਣਾਈ ਉਹ ਬੰਦਾ ਤਾਂ ਕਹੂਗੀ ਜ਼ਬਰਦਸਤੀ ਸਵਾਦ ਬਣੀ ਹੈ। ਦੱਸ ਵੇ, ਵਾਲੀ ਘੈਂਟ ਹੈ।
ਵਾਲੀ ਹੈ ਨਾ।
ਖੁਸ਼ਬੂ ਤੋਂ ਪਤਾ ਲੱਗੀ ਜਾਂਦਾ ਬਹੁਤ ਘੈਂਟ।
ਖੁਸ਼ਬੂ ਤਾਂ ਖਾ ਕੇ ਵੀ ਦੇਖ ਆਏ ਕਿਵੇਂ। ਕਈ ਵਾਰ ਖੁਸ਼ਬੂ ਸੋਹਣੀ ਹੁੰਦੀ ਆ, ਨਮਕ ਮਿਰਚ ਤੇਜ਼ ਹੁੰਦਾ ਹੈ। ਸਿਰਾ ਘੈਂਟ ਆ। ਕਿੰਨੇ ਦਸ ਚੋਂ ਕਿੰਨੇ ਨੰਬਰ ਦੇਣਾ ਚਾਹੋਗੇ?
ਦਸ ਦਸ।
ਸੌ ਸੌ।
ਦਸ ਚੋਂ ਦਸ? ਆਏ ਨਹੀਂ ਹੁੰਦਾ, ਦਸਾਂ ਚੋਂ ਸੌ ਕਿਵੇਂ ਮਿਲ ਜਾਣਗੇ? ਸੌ ਚੋਂ ਦਸ ਤਾਂ ਮਿਲ ਸਕਦੇ ਆ।
ਨੱਬੇ ਮੇਰੇ ਵੱਲੋਂ।
ਨੱਬੇ ਤੇਰੇ ਵੱਲ, ਇੰਨਾ ਦਿਲ ਵੱਡਾ ਤੇਰਾ।
ਮਿਰਚ ਥੋੜੀ ਜਿਹੀ ਹੋਰ ਪਾ ਲੈਂਦੇ।
ਨਹੀਂ, ਬਸ ਤੂੰ ਬਹੁਤ ਆ।
ਪਾ ਦੋ ਥੋੜੀ ਜਿਹੀ ਇਹਨਾਂ ਨੂੰ, ਕਿ ਮੈਨੂੰ ਪਤਾ ਨਿਮਰਤ ਵੀ ਵੱਧ ਖਾਊਗੀ।
ਉਰੇ ਕਰ ਨਿਮਰਤ ਵੀ ਕਰ, ਉਰੇ ਲਿਆ ਤੂੰ ਮਾੜੀ ਜੀ।
ਮੈਂ ਤਾਂ ਦੋ ਚਾਰ ਚਮਚੇ ਹੀ ਖਾਣੇ, ਤੁਹਾਨੂੰ ਪਤਾ ਹੀ ਆ।
ਬਸ ਫਿਰ ਅਸੀਂ ਕਿਹੜਾ ਖਾਣੀ ਹੈ, ਉਰੇ ਕਰ।
ਇੱਧਰ ਬਣ ਰਿਹਾ ਮੈਂਗੋ ਸ਼ੇਕ ਹੁਣ। ਨਿਮ ਉਹ ਕਹਿੰਦੀ ਹੈ ਗੁਰਜੀਤ, ਗੁਰਜੀਤ ਕਹਿੰਦੀ ਮੈਂ ਤਾਂ ਮਾਸੜ ਜੀ ਨੂੰ ਕੰਮ ਲਾ ਲਿਆ ਵੀ ਮਾਸੜ ਜੀ ਕਹਿਣਗੇ ਆਈ ਹੈ ਕੁੜੀ ਵੀ ਕੰਮ ਤਾਂ ਮੈਂ ਕਰੀ ਜਾਣਾ ਹੈ।
ਆਪਣਾ ਕੰਮ ਵਾਲਾ ਆ ਗਿਆ, ਕੰਮ ਵਾਲਾ। ਵਨ ਟਵੰਟੀ ਆ। ਵਨ ਟਵੰਟੀ ਆ।
ਨਹੀਂ, ਵਨ ਟਵੰਟੀ
ਇਹ ਕਿਹੜਾ ਕੋਈ ਕੰਮ ਹੈ?
ਹੈ।
ਕੰਮ ਆ ਕੋਈ?
ਮੈਂ ਕਿਹਾ ਇੰਨਾ ਕਾਹ ਮਾੜਾ ਮੋਟਾ ਤਾਂ ਕਰ ਲੈਣਗੇ, ਉਹਨਾਂ ਟੈਨਸ਼ਨ ਤਾਂ ਨਹੀਂ ਵੀ ਮੈਂ ਕਰਨਾ ਹੀ ਕਰਨਾ।
ਫਿਫਟੀ ਵੀ ਨਹੀਂ ਹੋਇਆ।
ਮੈਂ ਕਿਹਾ ਚੱਲ ਐਂ ਵਿਹਲੇ ਤਾਂ ਕਰ ਲੈਣਗੇ, ਨਹੀਂ ਤਾਂ ਉਹਨਾਂ ਟੈਨਸ਼ਨ ਥੋੜੀ ਨਾ।
ਕੀ ਹੁੰਦਾ?
ਉਪਿੰਦਰ ਕਹਿੰਦਾ ਕਹਿੰਦਾ ਜਦੋਂ ਮੈਗੀ ਬਣਾਈ ਸੀ ਉਹ ਤਾਂ ਕਿਹਾ ਨਹੀਂਗਾ,
ਤੇ ਇਸ ਤਰ੍ਹਾਂ ਐਂਗਲ ਜੇ ਬਣਦਾ
ਕਹਿੰਦਾ ਉਹ ਤਾਂ ਖਾਣੀ ਸੀ।
ਹਨਾ।
ਇਹ ਹੋ ਜਾ।
ਇਹ ਕਿਊਟ ਐਂਗਲ।
ਇਹ ਗੁਰਜੀਤ ਕੀ ਕਰਦੇ, ਇਹਨੂੰ ਸਾਰਾ ਕੁਛ ਆਉਂਦਾ, ਉਪਿੰਦਰ ਨੂੰ ਸਾਰਾ ਕੁਛ ਆਉਂਦਾ ਹਨਾ।
ਤੋਂ ਵਾਪਸ
ਹੁਣ ਤਾਂ ਜੇ ਤੂੰ ਪੁੱਛੇਂਗੀ ਤਾਂ ਇਹਨੂੰ ਕੁਛ ਨਹੀਂ ਆਉਂਦਾ, ਪੇਪਰ 'ਚ ਵੀ ਵਿਚਾਰੀ ਨੂੰ।
ਆਉਂਦਾ ਮੈਨੂੰ ਹੁੰਦਾ ਕਿ ਜਿੰਨੇ ਚੀਜ਼ਾਂ ਚੀਜ਼ਾਂ ਪੁੱਛੀ ਸਾਰੀਆਂ
ਇਹ ਇਹ।
ਪਿੰਦਰ ਦੀ ਚੱਲ ਰਹੀ ਪੜ੍ਹਾਈ, ਮੈਡਮ ਬੁਲਾਈ ਆ ਨਵੀਂ ਮੈਡਮ ਬਠਿੰਡੇ ਤੋਂ ਵੀ ਉਪਿੰਦਰ ਦੀ ਪੜ੍ਹਾਈ ਕਰਾ।
ਬਿਨਾਂ ਕੋਈ ਕਰਨੇ ਮੇਰੇ ਪਿੱਛੇ ਲੱਗੇ।
ਗੁਰਜੀਤ, ਡੰਡਾ ਵੀ ਰੱਖਿਆ ਕਰ ਕੋਲੇ ਪੁੱਤ।
ਚੰਗਾ।
ਨਹੀਂ, ਇਹ ਦਿਨ।